ਇੱਕ ਦਿਨ ਬਲਵੀਰ ਚੋਣੀਆਂ ਪਿੰਡੋਂ ਖੇਤ ਲੈ ਕੇ ਜਾਂਦਾ ਗਾ, ਨਰਮਾ ਚੁੱਕਣ ਲੱਗਦੀਆਂ ਨੇ। ਇੱਕ ਚੋਣੀ ਤੋਂ ਪਿੱਛੇ ਥੋੜੇ ਜਿਹੇ ਫੁੱਟ ਰਹਿ ਜਾਂਦੇ ਨੇ, ਥੋੜੇ ਜਿਹੇ ਬੂਟਿਆਂ ਤੋਂ ਨਰਮਾ ਚੁੱਕਣਾ ਰਹਿ ਜਾਂਦਾ ਗਾ। ਬਲਵੀਰ ਆਪਣਾ ਕਹਿੰਦਾ, ਚਾਚੀ ਆ ਪਿੱਛੇ ਕਹਿੰਦਾ ਚਿੱਟੇ ਚਿੱਟੇ ਫੁੱਟ ਤਾਂ ਛੱਡ ਹੀ ਗਈਆਂ। ਉਹ ਕਹਿੰਦੀਆਂ, ਐਨਾ ਫੁੱਟਾਂ ਨੂੰ ਰਹਿਣ ਦੇ ਕੰਜੂਸਾ, ਜਿਹੜਾ ਤੇਰੇ ਘਰੇ ਕਪਾਹ ਦਾ ਫੁੱਟ ਆ ਉਹਦੇ ਵੱਲ ਵੀ ਧਿਆਨ ਦੇ ਲੈ। ਕਹਿੰਦਾ ਕੀ ਮਤਲਬ? ਇਹ ਕਹਿ ਕੇ ਚਾਚੀ ਮਿਹਣਾ ਮਾਰਦੀ ਹੈ। ਬਲਵੀਰ ਸਿੰਘ ਭੱਜ ਕੇ ਕੋਠੇ ਵੱਲ ਨੂੰ ਜਾਂਦਾ ਗਾ, ਜਾ ਕੇ ਮੋਟਰਸਾਈਕਲ ਚੱਕਦਾ ਗਾ। ਮੋਟਰਸਾਈਕਲ ਚੱਕ ਕੇ ਆਪਣੇ ਘਰ ਦੇ ਕੋਲ ਹਜੇ ਜਾਂਦਾ ਹੀ ਆ, ਘਰ ਦੇ ਅੰਦਰੋਂ ਗਵਾਂਢੀਆਂ ਦਾ ਮੁੰਡਾ ਨਿਕਲ ਕੇ ਬਾਹਰ ਆਉਂਦਾ ਗਾ। ਆਪਣੇ ਘਰੇ ਜਲਦਬਾਜ਼ੀ ਦੇ ਵਿੱਚ ਮੋਟਰਸਾਈਕਲ ਖੜਾ ਕੇ ਆਪਣੇ ਘਰ ਵਾਲੀ ਨੂੰ ਪੁੱਛਦਾ, ਇਹ ਕੀ ਕਰਨ ਆਇਆ ਸੀ ਇੱਥੇ? ਤੇ ਆ ਕੇ ਦੇਖਦਾ ਉਹਦੇ ਘਰ ਵਾਲੀ ਬੜੀ ਨਾਰਾਜ਼ ਬੈਠੀ ਹੁੰਦੀ ਹੈ। ਕਹਿੰਦਾ ਕੀ ਹੋ ਗਿਆ, ਐਂ ਜੇ ਬੈਠੀ ਆ ਮੂੰਹ ਸਿੱਟੀ, ਤੇ ਰੋਣ ਲੱਗ ਜਾਂਦੀ ਹੈ। ਕਹਿੰਦੀ ਮੈਥੋਂ ਤਿੰਨ ਪਾਪ ਹੋ ਗਏ। ਇੱਕ ਤਾਂ ਕਹਿੰਦੀ ਤੈਥੋਂ ਤੇਰੇ ਮਾਂ ਪਿਓ ਨੂੰ ਜੁਦਾ ਕੀਤਾ ਗਿਆ, ਦੂਜਾ ਪਾਪ ਕਹਿੰਦੀ ਆ ਨਿੱਕੇ ਜਿਹੇ ਬਲੂਰ ਨੂੰ ਮੈਂ ਸਕੂਲ ਭੇਜ ਕੇ ਇਹਦੇ ਨਾਲ ਧੱਕਾ ਕੀਤਾ। ਕਹਿੰਦੀ ਇਹ ਤੀਜਾ ਪਾਪ ਤਾਂ ਕਹਿੰਦੀ ਮੈਥੋਂ ਬਾਹਲਾ ਹੀ ਵੱਡਾ ਹੋ ਗਿਆ, ਇੱਕ ਪਤਨੀ ਨੂੰ ਆਪਣੇ ਪਤੀ ਦੇ ਨਾਲ ਆਪਦੇ ਰਿਸ਼ਤੇ ਨੂੰ ਪਵਿੱਤਰ ਰੱਖਣਾ ਚਾਹੀਦਾ ਗਾ, ਇਹ ਮੈਥੋਂ ਮੈਲਾ ਹੋ ਗਿਆ। ਠੀਕ ਹੈ, ਮੈਥੋਂ ਨਹੀਂ ਇੱਜ਼ਤ ਰੱਖੀ ਗਈ, ਪਰ ਆਪਣੇ ਘਰ ਦੀ ਇੱਜ਼ਤ ਨੂੰ ਹਣੀ ਖਿਲਾਰਨਾ ਚਾਹੁੰਦਾ ਗਾ। ਉਹ ਕਹਿੰਦਾ ਕੀ ਮਤਲਬ? ਕਹਿੰਦੀ ਮੈਨੂੰ ਵੀਡੀਓ ਦੀ ਧਮਕੀ ਦੇ ਕੇ ਮੈਨੂੰ ਹਰ ਰੋਜ਼ ਸਤਾਉਂਦਾ ਗਾ, ਮੈਥੋਂ ਕੋਈ ਨਾ ਕੋਈ ਚੀਜ਼ ਦੀ ਡਿਮਾਂਡ ਕਰਦਾ ਗਾ। ਜੇ ਕਹਿੰਦਾ ਇਹ ਗੱਲ ਹੋ ਗਈ ਨਾ, ਮੈਂ ਤੇ ਮੇਰੇ ਮਾਪਿਓ ਜਿਉਂਦੇ ਮਰ ਜਾਂਗੇ। ਅਗਲੇ ਦਿਨ ਰਾਮ ਬਲਵੀਰ ਸੰਦੇਹਾ ਉੱਠਦਾ ਗਾ, ਸਿੱਧਾ ਹਣੀ ਦੇ ਘਰ ਵੱਲ ਨੂੰ ਚਲਾ ਜਾਂਦਾ। ਹਣੀ ਵੀ ਗੇਟ ਖੋਲਦਾ ਗਾ, ਹਣੀ ਦੀ ਬਾਂਹ ਫੜਦਾ ਗਾ, ਬਾਂਹ ਫੜ ਕੇ ਬਾੜੇ ਦੇ ਵਿੱਚ ਲੈ ਆਉਂਦਾ ਗਾ। ਚਰਨਜੀਤ ਦੇਖਦੀ ਹੈ ਕਿ ਅੱਜ ਕੁਛ ਨਾ ਕੁਛ ਮਾੜਾ ਹੋਣ ਵਾਲਾ, ਜਾਂ ਤਾਂ ਮੇਰੇ ਘਰ ਵਾਲਾ ਉਹਨੂੰ ਮਾਰੂਗਾ ਜਾਂ ਉਹ ਮੇਰੇ ਘਰ ਵਾਲੇ ਨੂੰ ਮਾਰੂਗਾ। ਬਲਵੀਰ ਰਾਤ ਭਰ ਘਰ ਨਹੀਂ ਆਉਂਦਾ। ਸਵੇਰੇ ਮੂੰਹ ਹਨੇਰੀ ਗੇਟ ਖੜਕਦਾ, ਬਲਵੀਰ ਦੇ ਵਿੱਚੋਂ ਦਾਰੂ ਦੀ ਜਿਹੜੀ ਹੈਗਾ ਸ਼ਰਾਬ ਦੀ ਬਹੁਤ ਜ਼ਿਆਦਾ ਮੁਸ਼ਕ ਆ ਰਹੀ ਸੀ। ਤੇ ਇੱਕ ਦਿਨ ਬਲਵੀਰ ਦਾ ਪਿਓ ਬਲਵੀਰ ਨੂੰ ਕਹਿੰਦਾ ਕਿ ਪੁੱਤ ਤੇਰਾ ਦੂਜਾ ਵਿਆਹ ਕਰ ਦਿੰਦੇ। ਤੇ ਬਲਵੀਰ ਇੰਨੀ ਗੱਲ ਕਹਿ ਕੇ ਚੁੱਪ ਹੋ ਜਾਂਦਾ, ਕਹਿੰਦਾ ਮੇਰਾ ਇਹਨਾਂ ਰਿਸ਼ਤਿਆਂ ਤੋਂ ਯਕੀਨ ਉੱਠ ਗਿਆ ਬਾਪੂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੇ ਲਾਡੀ ਅੱਜ ਫੇਰ ਹਾਜ਼ਰ ਹੋਏ ਹਾਂ ਇੱਕ ਨਵੀਂ ਕਹਾਣੀ ਲੈ ਕੇ। ਲਾਡੀ ਬਾਈ ਦਾ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ ਤੇ ਲਾਡੀ ਬਾਈ ਤੋਂ ਅੱਜ ਇੱਕ ਹੋਰ ਕਹਾਣੀ ਸੁਣਦੇ ਹਾਂ। ਲਾਡੀ ਬਾਈ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਮ, ਜਿਹੜੀ ਆਪਾਂ ਅੱਜ ਕਹਾਣੀ ਸੁਣਾਉਣ ਜਾ ਰਹੇ ਹਾਂ ਬਾਈ, ਇਹ ਆਪਣੇ ਪਿੰਡਾਂ ਵੱਲ ਦੀ ਕਹਾਣੀ ਹੈਗੀ।
ਹੂੰ
ਇਹ ਕਹਾਣੀ ਆ ਨੰਬਰਦਾਰਾਂ ਦੇ ਪਰਿਵਾਰ ਦੀ ਕਹਾਣੀ ਆ। ਨੰਬਰਦਾਰਾਂ ਦੇ ਮੁੰਡੇ ਦਾ ਨਾਂ ਹੁੰਦਾ ਗਾ ਬਲਵੀਰ ਸਿੰਘ। ਜਿਹੜਾ ਬਲਵੀਰ ਹੁੰਦਾ ਗਾ ਉਹਦੇ ਪਰਿਵਾਰ 'ਚ 5 ਮੈਂਬਰ ਹੁੰਦੇ ਨੇਗੇ, ਉਹਦੇ ਮਾਂ ਪਿਓ, ਉਹ ਆਪ, ਉਹਦੇ ਘਰ ਵਾਲੀ ਅਤੇ ਉਹਦਾ 2.5 ਸਾਲ ਦਾ ਬੱਚਾ। ਅਤੇ ਬਹੁਤ ਚੰਗਾ ਪਰਿਵਾਰ ਹੁੰਦਾ ਰਾਮ। ਪਿੰਡ ਦੇ ਵਿੱਚ ਪੂਰੀ ਇੱਜ਼ਤ ਹੁੰਦੀ ਆ, ਕਹਿਣ ਦਾ ਭਾਵ ਪਿੰਡ ਦੇ ਵਿੱਚ ਤੂਤੀ ਬੋਲਦੀ ਆ ਉਹਨਾਂ ਦੀ। ਅਤੇ ਬੜਾ ਵਧੀਆ ਉਹਨਾਂ ਦਾ ਯਾਨੀ ਕਿ ਜੀਵਨ ਚੱਲ ਰਿਹਾ ਸੀਗਾ। ਜਿਹੜੀ ਘਰ ਦੀ delhi ਹੈਗੀ ਉਹ ਸੁੱਖਾਂ ਨਾਲ ਭਰਪੂਰ ਸੀ। ਮਾਲਕ ਨੇ ਕਿਸੇ ਚੀਜ਼ ਦੀ ਕਮੀ ਨਹੀਂ ਰੱਖੀ ਸੀ ਉਹਨਾਂ ਦੇ ਘਰੇ। ਉਹਨਾਂ ਦੇ ਘਰੇ ਮਾਲਕ ਨੇ ਪੁੱਤ ਵੀ ਦਿੱਤਾ ਉਹਦੇ ਘਰੇ, ਉਹਦੇ ਦੋਨੇ ਮਾਂ ਪਿਓ ਵੀ ਸਲਾਮਤ ਸੀ ਉਹਦੇ ਕੋਲੇ, ਅਤੇ ਉਹਦੇ ਘਰ ਵਾਲੀ ਬਹੁਤ ਚੰਗੀ ਸੀਗੀ। ਉਹਦੇ ਘਰ ਵਾਲੀ ਯਾਨੀ ਕਿ ਹਰ ਸੁੱਖ ਉਹ ਬੰਦੇ ਦੇ ਕੋਲੇ ਸੀ, ਚੰਗੀ ਜ਼ਮੀਨ ਜਾਇਦਾਦ ਸੀਗੀ। ਕਹਿੰਦੇ ਜਿਹੜੀ ਰਾਮ ਜਿਹੜੀ ਗੱਡੀ ਆ ਨਾ, ਕਹਿੰਦੇ ਇਹਦਾ ਪਤਾ ਨਹੀਂ ਟਰੈਕ ਤੋਂ ਚਲਦੀ ਚਲਦੀ ਕਦੋਂ ਲੈ ਜੇ। ਬਲਵੀਰ ਨਾਲ ਵੀ ਐਵੇਂ ਹੀ ਹੁੰਦਾ। ਬਲਵੀਰ ਦੇ ਘਰ ਵਾਲੀ ਚਰਨਜੀਤ ਇੱਕਦਮ ਚਿੜਚਿੜੀ ਹੋ ਜਾਂਦੀ ਹੈ, ਗੱਲ ਗੱਲ 'ਤੇ ਲੜਨ ਲੱਗ ਜਾਂਦੀ ਆ। ਬਲਵੀਰ ਨੂੰ ਗੱਲ ਗੱਲ 'ਤੇ ਤਾਨੇ ਮਿਹਣੇ ਲੱਗ ਜਾਂਦੀ ਆ ਮਾਰਨ, ਤੂੰ ਮੇਰੇ ਸ਼ੌਂਕ ਨਹੀਂ ਪੂਰੇ ਕਰਦਾ, ਤੂੰ ਮੇਰਾ ਇਹ ਨਹੀਂ ਕਰਦਾ, ਤੂੰ ਮੇਰਾ ਉਹ ਨਹੀਂ ਕਰਦਾ ਗਾ, ਹੈ ਨਾ। ਅਤੇ ਗੱਲ ਗੱਲ 'ਤੇ ਤਾਨੇ ਮਿਹਣੇ ਮਾਰਦੀ ਆ, ਉਹਨਾਂ ਦੇ ਘਰੇ ਕਲੇਸ਼ ਚੱਲਣ ਲੱਗ ਜਾਂਦਾ ਗਾ। ਅਤੇ ਬਲਵੀਰ ਦੇ ਮਾਂ ਪਿਓ ਵੀ ਸੋਚਦੇ ਨੇ ਪਤਾ ਨਹੀਂ ਸਾਡੀ ਨੂੰਹ ਨੂੰ ਕਿਹਨੇ ਕੁਛ ਖਵਾਤਾ, ਖੌਰੇ ਕਿਸੇ ਨੇ ਕੁਛ ਕਰਾ ਨਾ ਦਿੱਤਾ ਹੋਵੇ ਤਾਂ ਜੋ ਸਾਡੀ ਜਿਹੜੀ ਨੂੰਹ ਹੈਗੀ ਇੰਨੀ ਲੜਾਕੀ ਹੋ ਗਈ ਹੈ ਇੱਕਦਮ, ਇਹਨੂੰ ਕੀ ਹੋ ਗਿਆ, ਠੀਕ ਹੈ। ਉਹ ਬਈ ਰਾਮ ਸਿਆਣਿਆਂ ਤੋਂ ਵੀ ਪੁੱਛਦੇ ਨੇਗੇ, ਠੀਕ, ਜਦੋਂ ਕੋਈ ਹੱਲ ਹੀ ਨਹੀਂ ਦਿੰਦਾ ਗਾ ਤਾਂ ਜਿਹੜਾ ਔਖਾ ਹੋਇਆ ਬੰਦਾ ਹੁੰਦਾ ਗਾ ਉਹ ਹਰ ਥਾਵੇਂ ਹੱਥ ਪੈਰ ਮਾਰਦਾ, ਹੈ ਨਾ, ਕਿ ਕੋਈ ਹੱਲ ਨਾ ਬਣਿਆ, ਕੁਛ ਨਾ ਹੱਲ ਬਣਿਆ। ਐਂਡ ਦੇ ਉੱਤੇ ਆ ਕੇ ਬਲਵੀਰ ਥੱਕ ਹਾਰ ਕੇ ਕਹਿੰਦਾ ਮੈਨੂੰ ਦੱਸ ਤਾਂ ਦੇ ਤੂੰ ਕੀ ਚਾਹੁੰਦੀ ਹੈਗੀ। ਉਹ ਕਹਿੰਦੀ ਮੈਂ ਤਾਂ ਇਹ ਚਾਹੁੰਦੀ ਹਾਂ ਤੇਰੇ ਮਾਂ ਪਿਓ ਕਹਿੰਦੀ ਸਾਰਾ ਦਿਨ ਮੈਨੂੰ ਟੋਕਾ ਟਕਾਈ ਕਰਦੇ ਰਹਿੰਦੇ ਨੇ, ਇਹਨਾਂ ਨਾਲੋਂ ਕਹਿੰਦੀ ਮੈਨੂੰ ਅੱਡ ਕਰ ਦੇ। ਉਹ ਕਹਿੰਦਾ ਮੇਰੇ ਮਾਂ ਪਿਓ ਤਾਂ ਇੰਨੇ ਚੰਗੇ ਨੇ, ਕੁਛ ਨਹੀਂ ਕਹਿੰਦੇ ਹੈਗੇ ਗੇ, ਤੇਰੀ ਪਹਿਲਾਂ ਤਾਂ ਕਿੰਨੀ ਬਣਦੀ ਸੀ, ਇੱਕਦਮ ਤੈਨੂੰ ਕੀ ਹੋ ਗਿਆ? ਆਪਣੇ ਵਿਆਹ ਨੂੰ 4 ਸਾਲ ਹੋ ਗਏ ਨੇ, ਪਹਿਲਾਂ ਤੇਰੀ ਇੰਨੀ ਚੰਗੀ ਬਣਦੀ ਸੀ ਇਹਨਾਂ ਨਾਲ, ਤੈਨੂੰ ਹੁਣ ਕੀ ਹੋ ਗਿਆ? ਉਹ ਕਹਿੰਦੀ ਕੁਛ ਨਹੀਂ, ਕਹਿੰਦੀ ਗੱਲ ਗੱਲ 'ਤੇ ਮੈਨੂੰ ਟੋਕਦੀ ਆ ਤੇਰੀ ਮਾਂ, ਮੈਂ ਨਹੀਂ ਬੁੜੀ ਨਾਲ ਰਹਿਣਾ ਹੈਗਾ ਗਾ। ਚਲੋ ਜੀ, ਬਲਵੀਰ ਆਪਦੇ ਮਾਂ ਪਿਓ ਨਾਲ ਗੱਲ ਕਰਦਾ, ਕਹਿੰਦਾ ਕੀ ਗੱਲ ਹੋ ਗਈ? ਮਾਂ ਕਹਿੰਦਾ ਤੂੰ ਉਹਨੂੰ ਟੋਕਦੀ ਹੁੰਦੀ ਆ। ਉਹ ਕਹਿੰਦੀ ਪੁੱਤ ਮੈਂ ਤਾਂ ਕੁਛ ਨਹੀਂ ਟੋਕਦੀ ਗੀ, ਮੈਂ ਤਾਂ ਉਹਦੇ ਮੂਹਰੇ ਸਾਰਾ ਦਿਨ ਕੰਮ ਕਰਦੀ ਹੈਗੀ, ਫੇਰ ਵੀ ਪਤਾ ਨਹੀਂ ਉਹਨੂੰ ਕੀ ਹੋ ਗਿਆ। ਅਸੀਂ ਤਾਂ ਆਪ ਪੁੱਤ ਫਿਕਰ 'ਚ ਹਾਂ, ਸਾਡੀ ਇੰਨੀ ਚੰਗੀ ਸਿਆਣੀ ਨੂੰਹ ਨੂੰ ਹੋ ਕੀ ਗਿਆ। ਅਤੇ ਪਿਓ ਕਹਿੰਦਾ ਕੋਈ ਗੱਲ ਨਹੀਂ ਪੁੱਤ, ਜੇ ਤੇਰੇ ਘਰ ਵਾਲੀ ਸਾਨੂੰ ਤੇਰੇ ਨਾਲੋਂ ਅੱਡ ਕਰਕੇ, ਪੁੱਤ ਨਾਲੋਂ ਪਿਓ ਨੂੰ ਅਤੇ ਮਾਂ ਨੂੰ ਅੱਡ ਕਰਕੇ ਖੁਸ਼ ਹੈ, ਕੋਈ ਗੱਲ ਨਹੀਂ, ਅਸੀਂ ਆਪਣੇ ਪੁਰਾਣੇ ਘਰੇ ਰਹਿ ਲਾਂਗੇ। ਉਹਨਾਂ ਦਾ ਪੁਰਾਣਾ ਘਰ ਸੀ, ਉਹ ਵੀ ਜਾਣੀ ਕਿ 2 ਗਲੀਆਂ ਛੱਡ ਕੇ ਸੀ, ਨਾਲ ਹੀ ਸੀ। ਕਹਿੰਦੇ ਅਸੀਂ ਪੁਰਾਣੇ ਘਰੇ ਰਹਿ ਲਾਂਗੇ ਅਤੇ ਕੋਈ ਗੱਲ ਨਹੀਂ ਪੁੱਤ, ਤੁਸੀਂ ਜਿਹੜੀ ਆਪਦੀ ਜ਼ਿੰਦਗੀ ਆ ਉਹ ਸੌਖੀ ਲੰਘਾਓ। ਮੁੰਡਾ ਕਹਿੰਦਾ ਨਾ ਬਾਪੂ, ਐ ਨਹੀਂ ਹੋ ਸਕਦਾ ਗਾ, ਮੈਂ ਥੋਥੋਂ ਬਿਨਾਂ, ਆਪਦੇ ਪਿਓ ਤੋਂ ਬਿਨਾਂ ਕਿਵੇਂ ਰਹਿ ਲੂੰਗਾ? ਲੋਕ ਤਾਂ ਆਪਣੇ ਪਰਿਵਾਰ ਦੀਆਂ ਸਹੁੰਆਂ ਖਾਂਦੇ ਨੇ, ਕਹਿੰਦੇ ਨੇ ਵੀ ਹਾਂ ਉਹਨਾਂ ਦੇ ਪਰਿਵਾਰ ਜਿੰਨਾ ਪਰਿਵਾਰ ਚੰਗਾ ਹੋਵੇ, ਆਪਣੀ ਤਾਂ ਇੰਨੀ ਇੱਜ਼ਤ ਆ, ਮੇਰੀ ਕੀ ਰਹਿ ਜੂ ਲੋਕਾਂ 'ਚ।
ਹੂੰ।
ਪਿਓ ਕਹਿੰਦਾ ਪੁੱਤ ਕਈ ਵਾਰੀ ਕਹਿੰਦਾ ਨਾ ਆਪਦੇ ਪਰਿਵਾਰ ਨੂੰ ਸੌਖਾ ਦੇਖਣ ਦੇ ਲਈ ਕਹਿੰਦਾ ਇਹੋ ਜਿਹੀਆਂ ਕੁਰਬਾਨੀਆਂ ਦੇ ਦੇਣੀਆਂ ਚਾਹੀਦੀਆਂ ਨੇਗੀਆਂ, ਕੋਈ ਗੱਲ ਨਹੀਂ, ਕੀ ਪਤਾ ਇਹਦੇ ਦਿਮਾਗ 'ਤੇ ਕੀ ਠੀਕਰਾ ਮੁੱਦਾ ਵੱਜਿਆ ਗਾ, ਊਂ ਨਹੀਂ ਮਾੜੀ ਹੈਗੀ ਇਹ, ਬਹੁਤ ਸਿਆਣੀ ਹੈ ਮੇਰੀ ਨੂੰਹ, ਪਰ ਕਹਿੰਦਾ ਕੋਈ ਨਾ ਕੋਈ ਗੱਲ ਹੈਗੀ, ਕੋਈ ਗੱਲ ਨਹੀਂ, ਇਹਨੂੰ ਕਹਿੰਦਾ ਮਾਲਕ ਦੁਬਾਰੇ ਸੋਝੀ ਦੇਊਗਾ, ਅਸੀਂ ਤੇਰੇ ਨਾਲ ਦੁਬਾਰੇ ਆ ਜਾਂਗੇ ਪੁੱਤ, ਕੋਈ ਗੱਲ ਨਹੀਂ, ਥੋੜ੍ਹੇ ਟਾਈਮ ਦੀ ਗੱਲ ਆ, ਅਸੀਂ ਅੱਡ ਹੋ ਜਾਂਦੇ ਹਾਂ।
ਹੂੰ। ਹੂੰ।
ਚਲੋ ਜੀ, ਬਲਵੀਰ ਦੇ ਨਾਲੋਂ ਉਹਦੇ ਘਰ ਵਾਲੀ ਚਰਨਜੀਤ ਉਹਨੂੰ ਪਿਓ ਨੂੰ ਅਤੇ ਮਾਂ ਨੂੰ ਅੱਡ ਕਰ ਦਿੰਦੀ ਹੈ ਅਤੇ ਪਰਿਵਾਰ ਦੇ ਵਿੱਚ 3 ਜਣੇ ਰਹਿ ਜਾਂਦੇ ਨੇ, ਰਾਮ, ਉਹਨਾਂ ਦਾ ਬੱਚਾ ਚਰਨਜੀਤ ਅਤੇ ਬਲਵੀਰ।
ਹੂੰ। ਹੂੰ।
ਚਲੋ ਜੀ, ਥੋੜ੍ਹਾ ਟਾਈਮ ਲੰਘਦਾ ਗਾ, ਉਹ ਫੇਰ ਕਲੇਸ਼ ਕਰਨ ਲੱਗ ਜਾਂਦੀ ਹੈਗੀ।
ਹੂੰ।
ਕਹਿੰਦੀ ਆਹ ਤੇਰੀ ਔਲਾਦ ਕਹਿੰਦੀ ਸਾਰਾ ਦਿਨ ਮੈਨੂੰ ਟਿਕਣ ਨਹੀਂ ਦਿੰਦੀ ਗੀ, ਤੂੰ ਤਾਂ ਖੇਤ ਵਗ ਜਾਂਦਾ ਗਾ, ਇਹ ਮੈਨੂੰ ਟਿਕਣ ਨਹੀਂ ਦਿੰਦਾ ਘਰੇ, ਇਹ ਸ਼ਰਾਰਤਾਂ ਕਰਦਾ, ਇਹ ਕਰਦਾ, ਉਹ ਕਰਦਾ ਗਾ। ਉਹ ਕਹਿੰਦਾ ਮੈਂ ਜਵਾਕ ਦਾ ਕੀ ਕਰਾਂ ਹੁਣ, ਤੂੰ ਪਹਿਲਾਂ ਮੇਰੇ ਮਾਂ ਪਿਓ ਅੱਡ ਕਰਾਤੇ, ਹੁਣ ਮੈਂ ਇਹਦਾ ਕੀ ਕਰਾਂ, ਇਹਨੂੰ ਕਿਹੜੇ ਖੂਹ 'ਚ ਧੱਕਾ ਦੇਵਾਂ?
ਹੂੰ।
ਕਹਿੰਦੀ ਧੱਕਾ ਦੇਣ ਨੂੰ ਨਹੀਂ, ਕਹਿੰਦੀ ਮੈਨੂੰ ਕੀ ਪਿਆਰਾ ਨਹੀਂ, ਮੇਰਾ ਕੀ ਪੁੱਤ ਨਹੀਂ।
ਹੂੰ।
ਫਿਰ ਉਹਨੂੰ ਮਿਹਣੇ ਦਿੰਦੀ ਹੈਗੀ, ਕਹਿੰਦੀ ਤੂੰ ਮੁੰਡੇ ਨੂੰ ਕਿਵੇਂ ਬੋਲਦਾਗਾ, ਤੂੰ ਧੱਕਾ ਦੇਣ ਦੀ ਗੱਲ ਕਰਦਾਗਾ, ਮੇਰਾ ਕੀ ਪੁੱਤ ਨਹੀਂਗਾ, ਮੈਂ ਢਿੱਡੋਂ ਜੰਮਿਆਗਾ, ਮੈਨੂੰ ਇਹਦੀ ਫਿਕਰ ਹੈਗੀ, ਪਰ ਮੈਂ ਤਾਂ ਐਂ ਕਹਿਣੀ ਆ ਹੁਣ ਇਹ 3 ਸਾਲ ਦਾ ਹੋ ਗਿਆ, ਇਹਨੂੰ ਸਕੂਲ ਲਾ ਦੇ।
ਹੂੰ। ਹੂੰ।
ਉਹ ਕਹਿੰਦਾ 3 ਸਾਲ ਦਾ ਹਜੇ ਪੂਰਾ ਨਹੀਂ ਹੋਇਆ ਇਹ, ਜਵਾਕਾਂ ਨੂੰ 4 ਸਾਲ ਦੇ ਨੂੰ ਸਕੂਲ ਲਾਉਂਦੇ ਹੁੰਦੇ ਨੇ, ਆਪਣਾ ਤਾਂ 3 ਸਾਲ ਦਾ ਵੀ ਨਹੀਂ ਹਜੇ ਹੋਇਆ ਗਾ, ਤੂੰ ਰਹਿਣ ਦੇ।
ਹੂੰ।
ਕਹਿੰਦੀ ਨਾ ਮੈਨੂੰ ਨਹੀਂ ਪਤਾ, ਇਹਨੂੰ ਸਕੂਲ ਲਾ। ਚਲੋ ਜੀ, ਬਲਵੀਰ ਸਕੂਲ ਦੇ ਵਿੱਚ ਪਿੰਡ ਵਾਲੇ 'ਚ ਪਤਾ ਕਰਕੇ ਆਉਂਦਾ ਤੇ ਆਪਦੇ ਘਰ ਵਾਲੇ ਨੂੰ ਕਹਿੰਦਾ ਮੈਂ ਪਤਾ ਕਰਿਆ ਆ, ਆਪਾਂ ਇਹਨੂੰ ਦੁਪਹਿਰੇ 'ਚ ਛੱਡ ਆਇਆ ਕਰਾਂਗੇ ਤੇ 2 ਘੰਟਿਆਂ ਬਾਅਦ ਲੈ ਆਇਆ ਕਰਾਂਗੇ। ਕਹਿੰਦੀ ਨਾ, ਪਿੰਡ ਵਾਲਾ ਸਕੂਲ 'ਚ ਨਹੀਂ ਗੱਲ ਬਣਨੀ। ਕਹਿੰਦੀ ਇਹਦਾ ਬੇਸ ਜਿਹੜਾ ਹੈਗਾ ਗਾ, ਜਿਹੜਾ ਇਹਦਾ ਜੜ ਆ, ਕਹਿੰਦੀ ਉਹ ਕਮਜ਼ੋਰੀ ਰਹਿ ਜੂ, ਮੈਂ ਤਾਂ ਇਹਨੂੰ ਸ਼ਹਿਰ ਦੇ ਚੰਗੇ ਸਕੂਲ 'ਚ ਲਾਉਂਗੀ। ਚਲੋ ਜੀ, ਜਿੱਦ ਕਰਕੇ ਬੱਚੇ ਨੂੰ ਸ਼ਹਿਰ ਦੇ ਸਕੂਲ 'ਚ ਲਾ ਆਉਂਦੇ ਨੇ। ਸਵੇਰੇ ਸਵੇਰੇ ਬੱਚੇ ਨੂੰ ਹਰ ਰੋਜ਼ ਸੰਦੇਹੀ ਤਿਆਰ ਹੋਣਾ ਪੈਂਦਾ, ਕਿਉਂਕਿ ਪਿੰਡ ਤੋਂ ਸ਼ਹਿਰ ਕਾਫੀ ਦੂਰ ਸੀ। ਜਿਹੜੀ ਵੈਨ ਹੈਗੀ ਉਹ ਉਹਨੂੰ ਸਭ ਤੋਂ ਪਹਿਲਾਂ ਚੱਕਦੀ ਸੀ ਅਤੇ ਸਭ ਤੋਂ ਬਾਅਦ ਉਤਾਰਦੀ ਸੀ, ਤਾਂ ਕਰਕੇ ਜਿਹੜਾ ਹੈਗਾ ਗਾ ਉਹਦਾ ਬੱਚੇ ਦਾ ਟਾਈਮ ਆ ਜ਼ਿਆਦਾਤਰ ਉਹ ਬੱਸ ਦੇ ਵਿੱਚ ਹੀ ਲੰਘਣ ਲੱਗ ਗਿਆ। ਚਲੋ ਜੀ, ਫਿਰ ਬਲਵੀਰ ਦੀ ਜਿਹੜੀ ਜ਼ਿੰਦਗੀ ਆ ਥੋੜ੍ਹੀ ਜਿਹੀ ਸੌਖੀ ਹੋ ਗਈ, ਥੋੜ੍ਹਾ ਜਿਹਾ ਕਲੇਸ਼ ਘੱਟ ਗਿਆ। ਪਹਿਲਾਂ ਤਾਂ ਮਾਂ ਪਿਓ ਨੂੰ ਲੈ ਕੇ ਕਲੇਸ਼ ਸੀਗਾ, ਫਿਰ ਬੱਚੇ ਨੂੰ ਲੈ ਕੇ ਕਲੇਸ਼ ਸੀਗਾ। ਠੀਕ ਹੈ, ਬਲਵੀਰ ਕਹਿੰਦਾ ਚਲੋ ਠੀਕ ਹੈ ਭਾਈ, ਕਲੇਸ਼ ਨਿਬੜਿਆ, ਮੈਂ ਸੌਖਾ ਹੋ ਗਿਆ। ਚੱਲ ਜਵਾਕ ਦਾ ਕੀ ਹੈ, ਬਲੂਰ ਹੈਗਾ, ਔਖਾ ਤਾਂ ਵਿਚਾਰਾ ਹੁੰਦਾ ਗਾ, ਵੈਨਾਂ 'ਚ ਬੱਸਾਂ 'ਚ ਧੱਕੇ ਖਾਂਦਾ ਫਿਰਦਾ ਗਾ। ਚੱਲ ਕਹਿੰਦਾ ਕਲੇਸ਼ ਨਿਬੜ ਗਿਆ, ਸੱਚੇ ਪਾਤਸ਼ਾਹ ਕਹਿੰਦਾ ਇਹਨੂੰ ਸਮੱਤ ਬਖਸ਼ੀ, ਕਿੱਧਰੋਂ ਕਹਿੰਦਾ ਦਿਮਾਗ 'ਤੇ ਠੀਕਰਾ ਮੁੱਦਾ ਵੱਜ ਗਿਆ। ਇੱਕ ਦਿਨ ਬਲਵੀਰ ਚੋਣੀਆਂ ਪਿੰਡੋਂ ਖੇਤ ਲੈ ਕੇ ਜਾਂਦਾ ਗਾ, ਨਰਮਾ ਚੁਗਣ ਲੱਗਦੀਆਂ ਨੇ। ਇੱਕ ਚੋਣੀ ਤੋਂ ਪਿੱਛੇ ਥੋੜ੍ਹੇ ਜਿਹੇ ਫੁੱਟ ਰਹਿ ਜਾਂਦੇ ਨੇ, ਥੋੜ੍ਹੇ ਜਿਹੇ ਬੂਟਿਆਂ ਤੋਂ ਨਰਮਾ ਚੁਗਣਾ ਰਹਿ ਜਾਂਦਾ ਗਾ। ਅਤੇ ਉਹ ਕਹਿੰਦਾ ਗਾ, ਬਲਵੀਰ ਆਪਣਾ ਕਹਿੰਦਾ, ਚਾਚੀ ਆਹ ਪਿੱਛੇ ਕਹਿੰਦਾ ਚਿੱਟੇ ਚਿੱਟੇ ਫੁੱਟ ਤਾਂ ਛੱਡ ਹੀ ਗਈਆਂ। ਉਹ ਕਹਿੰਦੀਆਂ ਇਹਨਾਂ ਫੁੱਟਾਂ ਨੂੰ ਰਹਿਣ ਦੇ ਕੰਜੂਸਾ, ਜਿਹੜਾ ਤੇਰੇ ਘਰੇ ਕਪਾਹ ਦਾ ਫੁੱਟ ਆ ਉਹਦੇ ਵੱਲ ਵੀ ਧਿਆਨ ਦੇ ਲੈ। ਇਹ ਕਹਿ ਕੇ ਚਾਚੀ ਮਿਹਣਾ ਮਾਰਦੀ ਆ।
ਹੂੰ।
ਬਲਵੀਰ ਦੇ ਦਿਮਾਗ ਨੂੰ ਪਤਾ ਨਹੀਂ ਕੀ ਹੁੰਦਾ। ਬਲਵੀਰ ਭੱਜ ਕੇ ਕੋਠੇ ਵੱਲ ਨੂੰ ਜਾਂਦਾ ਗਾ, ਜਾ ਕੇ ਮੋਟਰਸਾਈਕਲ ਚੱਕਦਾ ਗਾ। ਮੋਟਰਸਾਈਕਲ ਚੱਕ ਕੇ ਆਪਣੇ ਘਰ ਦੇ ਕੋਲ ਹਜੇ ਜਾਂਦਾ ਹੀ ਆ, ਘਰ ਦੇ ਅੰਦਰੋਂ ਗੁਆਂਢੀਆਂ ਦਾ ਮੁੰਡਾ ਨਿਕਲ ਕੇ ਬਾਹਰ ਆਉਂਦਾ ਗਾ। ਬਲਵੀਰ ਆਪਣੇ ਘਰੇ ਜਲਦਬਾਜ਼ੀ ਦੇ ਵਿੱਚ ਮੋਟਰਸਾਈਕਲ ਖੜ੍ਹਾ ਕੇ ਆਪਣੇ ਘਰ ਵਾਲੀ ਨੂੰ ਪੁੱਛਦਾ, ਇਹ ਕੀ ਕਰਨ ਆਇਆ ਸੀ ਇੱਥੇ? ਅਤੇ ਉਹ ਕਹਿੰਦੀ ਹੈ ਕਿ ਕੁਛ ਨਹੀਂ ਕਰਨ ਆਇਆ ਜੀ, ਇਹ ਤਾਂ ਦੱਸਣ ਆਇਆ ਸੀਗਾ, ਉਹ ਪਿੰਡ 'ਚ ਨਾ ਬਿਜਲੀ ਵਾਲੇ ਫਿਰਦੇ ਨੇ। ਕਹਿੰਦਾ ਭਾਬੀ ਤੁਹਾਡੇ ਕੁੰਡੀ ਤਾਂ ਨਹੀਂ ਲੱਗੇਗੀ?
ਹੂੰ।
ਮੈਂ ਕਿਹਾ ਨਾ ਨਾ, ਅਸੀਂ ਤਾਂ ਕੁੰਡੀ ਕਦੇ ਲਾਈ ਨਹੀਂ। ਬਲਵੀਰ ਕਹਿੰਦਾ ਠੀਕ ਹੈ ਠੀਕ ਹੈ, ਚਾਹ ਬਣਾ ਕੇ ਲਿਆ। ਕਹਿੰਦੀ ਤੁਸੀਂ ਕਿਵੇਂ ਅੱਜ ਦੁਪਹਿਰੀ ਖੇਤੋਂ ਭੱਜੇ? ਕਹਿੰਦਾ ਕੁਛ ਨਹੀਂ, ਬਸ ਊਂ ਹੀ ਕਹਿੰਦਾ ਚਿੱਤ ਜਾ ਕਰਿਆ ਆ। ਠੀਕ ਹੈ ਠੀਕ ਹੈ, ਕਹਿੰਦੀ ਚੱਲ ਲਿਆਉਣੀ ਆ ਮੈਂ ਚਾਹ ਬਣਾ ਕੇ। ਚਾਹ ਪੀ ਕੇ ਬਲਵੀਰ ਦੁਬਾਰੇ ਖੇਤ ਚਲਾ ਜਾਂਦਾ ਗਾ।
ਹੂੰ।
ਬਲਵੀਰ ਇੱਕ ਦਿਨ ਖੇਤੋਂ ਆਉਂਦਾ ਰਾਮ, ਅਤੇ ਆ ਕੇ ਦੇਖਦਾ ਉਹਦੇ ਘਰ ਵਾਲੀ ਬੜੀ ਨਾਰਾਜ਼ ਬੈਠੀ ਹੁੰਦੀ ਹੈ।
ਹੂੰ। ਹੂੰ।
ਕਹਿੰਦਾ ਕੀ ਹੋ ਗਿਆ?
ਐਂ ਜੇ ਬੈਠੀ ਆ ਮੂੰਹ ਸਿੱਟੀ। ਕਹਿੰਦੀ ਕੁਛ ਨਹੀਂ, ਬਸ ਅਪਸੈਟ ਜੀ ਆ ਥੋੜ੍ਹੀ ਜਿਹੀ। ਕਹਿੰਦਾ ਕੀ ਗੱਲ? ਹੁਣ ਤਾਂ ਤੇਰੇ ਕਹਿੰਦਾ ਸਾਰੇ ਜਿਹੜੇ ਤੈਨੂੰ ਚੁੱਭਵੀਆਂ ਚੀਜ਼ਾਂ ਲੱਗਦੀਆਂ ਸੀਗੀਆਂ, ਜਿਹੜੇ ਤੇਰੇ ਕੰਡੇ ਚੁੱਭਦੇ ਸੀ ਮੇਰੇ ਮਾਂ ਪਿਓ, ਉਹ ਵੀ ਕਹਿੰਦਾ ਤੂੰ ਮੇਰੇ ਨੂੰ ਅੱਡ ਕਰਾਤੇ। ਮੇਰਾ ਕਹਿੰਦਾ ਮੁੰਡਾ ਨਿੱਕਾ ਜਿਹਾ ਬਲੂਰ, ਇਹ ਵੀ ਤੂੰ ਕਹਿੰਦਾ ਸਕੂਲ 'ਚ ਲਵਾਤਾ, ਵਿਚਾਰਾ ਥੱਕ ਹਾਰ ਕੇ 4 ਵਜੇ ਆਉਂਦਾ, ਕਹਿੰਦਾ ਆਹ ਦੇਖ ਆਹ ਪਿਆ ਡਿੱਗਿਆ ਸੁੱਤਾ ਪਿਆ ਨਾ। ਕਹਿੰਦੀ ਕੁਛ ਨਹੀਂ, ਕੁਛ ਨਹੀਂ ਹੋਇਆ ਮੈਨੂੰ, ਤੁਸੀਂ ਰੋਟੀ ਖਾ ਲਓ। ਬਲਵੀਰ ਨੂੰ ਰੋਟੀ ਪਾ ਕੇ ਦਿੰਦੀ ਹੈ ਤੇ ਹਫ਼ਤਾ ਭਰ ਐਵੇਂ ਹੀ ਚੱਲਦਾ। ਬਲਵੀਰ ਦੇਖਦਾ ਕਿ ਉਹਦੇ ਘਰ ਵਾਲੀ ਦਾ ਮੂੰਹ ਉਤਰਿਆ ਹੋਇਆ। ਹਫ਼ਤੇ ਬਾਅਦ ਫੇਰ ਪੁੱਛਦਾ ਬਲਵੀਰ, ਕਹਿੰਦਾ ਦੱਸ ਤਾਂ ਦੇ ਕੀ ਗੱਲ ਹੋਈ ਹੈ ਤੈਨੂੰ? ਤੇ ਰੋਣ ਲੱਗ ਜਾਂਦੀ ਹੈ। ਚਰਨਜੀਤ ਕਹਿੰਦੀ ਬਸ ਜੀ ਮੈਥੋਂ ਇੱਕ ਗਲਤੀ ਹੋ ਗਈ। ਉਹ ਕਹਿੰਦਾ ਕੀ ਗਲਤੀ ਹੋ ਗਈ, ਦੱਸ ਮੈਨੂੰ ਛੇਤੀ ਦੱਸ। ਕਹਿੰਦੀ ਮਾਫ ਕਰ ਦੋਗੇ ਮੈਨੂੰ? ਕਹਿੰਦਾ ਮੈਨੂੰ ਗੱਲ ਤਾਂ ਦੱਸ ਦੇ ਕੀ ਹੋ ਗਈ। ਕਹਿੰਦੀ ਵੈਸੇ ਮੇਰੀ ਕਰਤੂਤ ਆ ਨਾ ਜਿਹੜੀ, ਮਾਫੀ ਲਾਇਕ ਤਾਂ ਹੈ ਨਹੀਂ। ਕਹਿੰਦੀ ਬਸ ਬੇਨਤੀ ਵਾਲੀ ਗੱਲ ਆ, ਮੈਨੂੰ ਮਾਫ ਕਰ ਦਿਓ। ਕਹਿੰਦਾ ਗੱਲ ਤਾਂ ਦੱਸ ਦੇ ਕੀ ਹੋਈ ਆ ਮੈਨੂੰ ਤੂੰ। ਕਹਿੰਦੀ ਮੈਂ ਤੇ ਹਣੀ ਆਪਸ ਦੇ ਵਿੱਚ। ਕਹਿੰਦਾ ਹੈਂ? ਉਹਨੂੰ ਸਾਰੀ ਗੱਲ ਦੱਸਦੀ ਹੈ। ਕਹਿੰਦੀ ਦਰਅਸਲ ਮੇਰੀ ਤੇ ਹਣੀ ਦੀ ਕਹਿੰਦੀ ਆਪਸ ਦੇ ਵਿੱਚ ਗਿੱਟ-ਮਿੱਟ ਹੋ ਗਈ ਸੀ, ਤਾਂ ਕਰਕੇ ਕਹਿੰਦੀ ਮੈਂ ਬੇਬੇ ਤੇ ਬਾਪੂ ਨੂੰ ਆਪਣੇ ਨਾਲੋਂ ਅੱਡ ਕਰਾਇਆ। ਕਹਿੰਦੀ ਮੈਨੂੰ ਲੱਗਦਾ ਸੀ ਕਿ ਹਾਂ ਸਾਨੂੰ ਮਿਲਣ ਦਾ ਆਪਸ ਦੇ ਵਿੱਚ ਟਾਈਮ ਸਪੈਂਡ ਕਰਨ ਦਾ ਜਿਹੜਾ ਟਾਈਮ ਮਿਲ ਜਾਇਆ ਕਰੂਗਾ ਉਹ। ਕਹਿੰਦੀ ਪਰ ਆ ਕਹਿੰਦੀ ਤੇਰਾ ਮੁੰਡਾ ਸਾਡੇ ਵਿਚਾਲੇ ਕਹਿੰਦੀ ਰਾਹ ਦਾ ਰੋੜਾ ਬਣ ਜਾਂਦਾ ਸੀ ਤੇ ਆਥਣੇ ਤੂੰ ਘਰੇ ਆ ਜਾਂਦਾ ਸੀ। ਕਹਿੰਦੀ ਫਿਰ ਮੈਂ ਤੇਰੇ ਨਾਲ ਲੜ ਕੇ ਇਹਨੂੰ ਵੀ ਸਕੂਲ ਲਾਇਆ। ਕਹਿੰਦੀ ਮੈਨੂੰ ਐ ਸੀ ਵੀ ਹਣੀ ਮੈਨੂੰ ਬਹੁਤ ਪਿਆਰ ਕਰਦਾ ਗਾ, ਮੈਂ ਉਹਦੇ ਪਿਆਰ ਦੇ ਵਿੱਚ ਡੁੱਬ ਚੁੱਕੀ ਸੀ, ਮੈਨੂੰ ਹੱਦ ਤੋਂ ਵੱਧ ਚਾਹੁਣ ਲੱਗ ਗਈ ਸੀ, ਮੈਂ ਹੱਦ ਤੋਂ ਵੱਧ ਉਹਦੇ ਤੇ ਯਕੀਨ ਕਰਨ ਲੱਗ ਗਈ ਸੀ। ਕਹਿੰਦੀ ਮੈਥੋਂ 3 ਪਾਪ ਹੋ ਗਏ। ਇੱਕ ਤਾਂ ਕਹਿੰਦੀ ਤੇਥੋਂ ਤੇਰੇ ਮਾਂ ਪਿਓ ਨੂੰ ਜੁਦਾ ਕੀਤਾ ਗਿਆ। ਦੂਜਾ ਪਾਪ ਕਹਿੰਦੀ ਆ ਨਿੱਕੇ ਜਿਹੇ ਬਲੂਰ ਨੂੰ ਮੈਂ ਸਕੂਲ ਭੇਜ ਕੇ ਇਹਦੇ ਨਾਲ ਧੱਕਾ ਕੀਤਾ। ਕਹਿੰਦੀ ਇਹ ਤੀਜਾ ਪਾਪ ਤਾਂ ਕਹਿੰਦੀ ਮੈਥੋਂ ਬਾਹਲਾ ਹੀ ਵੱਡਾ ਹੋ ਗਿਆ। ਕਹਿੰਦੀ ਇੱਕ ਪਤਨੀ ਨੂੰ ਆਪਣੇ ਪਤੀ ਦੇ ਨਾਲ ਆਪਦੇ ਰਿਸ਼ਤੇ ਨੂੰ ਪਵਿੱਤਰ ਰੱਖਣਾ ਚਾਹੀਦਾ ਗਾ, ਕਹਿੰਦੀ ਇਹ ਮੈਥੋਂ ਮੈਲਾ ਹੋ ਗਿਆ। ਤੇ ਬਲਵੀਰ ਬਿਨਾਂ ਰੋਟੀ ਖਾਧੇ ਘਰ ਚੋਂ ਚਲਿਆ ਗਿਆ। ਆਵਾਜ਼ਾਂ ਲਾਉਂਦੀ ਆ, ਰੁਕ ਜਾਓ ਮੇਰੀ ਗੱਲ ਤਾਂ ਸੁਣ ਲਓ, ਪੂਰੀ ਗੱਲ ਤਾਂ ਸੁਣ ਜਾਂਦੇ। ਬਲਵੀਰ ਰਾਤ ਭਰ ਘਰ ਨਹੀਂ ਆਉਂਦਾ। ਸਵੇਰੇ ਮੂੰਹ ਹਨੇਰੀ ਗੇਟ ਖੜਕਦਾ, ਚਰਨਜੀਤ ਭੱਜ ਕੇ ਗੇਟ ਵੱਲ ਜਾਂਦੀ ਹੈ, ਗੇਟ ਖੋਲ੍ਹਦੀ ਹੈ, ਦੇਖਦੀ ਹੈ ਮੇਰੇ ਘਰ ਵਾਲਾ ਬਲਵੀਰ ਆਇਆ ਗਾ। ਤੇ ਉਹਨੂੰ ਦੇਖਦਿਆਂ ਹੀ ਅੱਖਾਂ 'ਚ ਅੱਖਾਂ ਨਹੀਂ ਪਾਈਆਂ ਗਈਆਂ। ਚਰਨਜੀਤ ਦਾ ਜਿਹੜਾ ਸਿਰ ਹੈਗਾ ਸ਼ਰਮ ਦੇ ਨਾਲ ਥੱਲੇ ਝੁਕ ਗਿਆ। ਤੇ ਬਲਵੀਰ ਦੇ ਵਿੱਚੋਂ ਉਹ ਦੇਖਦੀ ਹੈ ਕਿ ਦਾਰੂ ਦੀ ਜਿਹੜੀ ਹੈਗਾ ਸ਼ਰਾਬ ਦੀ ਬਹੁਤ ਜ਼ਿਆਦਾ ਮੁਸ਼ਕ ਆ ਰਹੀ ਸੀ। ਤੇ ਚਰਨਜੀਤ ਉਹਨੂੰ ਗੇਟ ਖੋਲ੍ਹ ਕੇ ਆਪਣਾ ਚੁੱਲ੍ਹੇ ਚੌਂਕੇ ਦਾ ਕੰਮ ਕਰਨ ਲੱਗ ਜਾਂਦੀ ਆ। ਹਫ਼ਤਾ ਭਰ ਐਵੇਂ ਹੀ ਚੱਲਦਾ। ਚਰਨਜੀਤ ਇੱਕ ਦਿਨ ਸ਼ਾਮ ਨੂੰ ਹਫ਼ਤੇ ਬਾਅਦ ਦੁਬਾਰੇ ਬਲਵੀਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੀ ਆ, ਕੋਲ ਬੈਠਦੀ ਆ, ਕਹਿੰਦੀ ਇੱਕ ਵਾਰ ਮੇਰੀ ਪੂਰੀ ਗੱਲ ਤਾਂ ਸੁਣ ਲਓ, ਮੈਂ ਬਹੁਤ ਵੱਡੀ ਮੁਸੀਬਤ 'ਚ ਹਾਂ।
ਆਪਣੇ ਘਰ ਦੀ ਇੱਜ਼ਤ ਆ ਜਿਹੜੀ ਉਹ ਮੁਸੀਬਤ 'ਚ ਆ। ਠੀਕ ਹੈ, ਮੈਥੋਂ ਨਹੀਂ ਇੱਜ਼ਤ ਰੱਖੀ ਗਈ, ਪਰ ਆਪਣੇ ਘਰ ਦੀ ਇੱਜ਼ਤ ਨੂੰ ਹਣੀ ਖਿਲਾਰਨਾ ਚਾਹੁੰਦਾ ਗਾ। ਉਹ ਕਹਿੰਦਾ ਕੀ ਮਤਲਬ? ਕਹਿੰਦੀ ਉਹਨੇ ਮੇਰੇ ਨਾਲ ਕੋਈ ਅਸ਼ਲੀਲ ਵੀਡੀਓ ਬਣਾ ਲਈ, ਕਹਿੰਦੀ ਮੈਨੂੰ ਵੀਡੀਓ ਦੀ ਧਮਕੀ ਦੇ ਕੇ ਮੈਨੂੰ ਹਰ ਰੋਜ਼ ਸਤਾਉਂਦਾ ਗਾ, ਮੈਥੋਂ ਕੋਈ ਨਾ ਕੋਈ ਚੀਜ਼ ਦੀ ਡਿਮਾਂਡ ਕਰਦਾ ਗਾ, ਮੇਰੇ ਸਾਰੇ ਗਹਿਣੇ ਵੀ ਇੱਕ ਇੱਕ ਗਹਿਣਾ ਕਰਕੇ ਉਹਨੇ ਵਸੂਲ ਕਰ ਲਏ। ਜਦੋਂ ਇਹ ਗੱਲ ਬਲਵੀਰ ਸੁਣਦਾ ਗਾ ਤਾਂ ਉਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਆ ਤੇ ਆਪਣੇ ਘਰ ਵਾਲੀ ਨੂੰ ਕਹਿੰਦਾ ਗਾ, ਕਹਿੰਦਾ ਕਿਸੇ ਪਾਸੇ ਦਾ ਨਹੀਂ ਛੱਡਿਆ ਤੂੰ ਮੈਨੂੰ, ਜਿਉਣ ਜੋਗਰਾ ਨਹੀਂ ਕਹਿੰਦਾ ਛੱਡਿਆ ਤੂੰ ਮੈਨੂੰ। ਜੇ ਕਹਿੰਦਾ ਇਹ ਗੱਲ ਹੋ ਗਈ ਨਾ, ਮੈਂ ਤੇ ਮੇਰੇ ਮਾਂ ਪਿਓ ਜਿਉਂਦੇ ਮਰ ਜਾਂਗੇ। ਤੇ ਕਹਿੰਦਾ ਜਿਹੜਾ ਤੇਰਾ ਪੁੱਤ ਹੈ, ਕੀ ਕਹਿੰਦਾ ਇਹ ਸਮਾਜ ਦੇ ਅੱਗੇ ਜਿਹੜੀ ਧੌਣ ਹੈ ਆਪਦੀ ਸਿੱਧੀ ਕਰਕੇ ਜਿਉ ਲੂਗਾ ਸਾਰੀ ਉਮਰ? ਆ ਤੇਰੇ ਮੁੰਡੇ ਨੂੰ ਸਾਰੀ ਉਮਰ ਧੌਣ ਨੀਵੀਂ ਕਰਕੇ ਜਿਉਣਾ ਪਊ ਲੋਕਾਂ ਮੂਹਰੇ। ਸਾਡੇ ਖਾਨਦਾਨ ਦੀ ਬਹੁਤ ਇੱਜ਼ਤ ਸੀ, ਤੂੰ ਮਿੱਟੀ 'ਚ ਰਲਾਤੀ। ਕਹਿੰਦੀ ਹਾਂ ਮੈਥੋਂ ਗਲਤੀ ਤਾਂ ਬਹੁਤ ਵੱਡੀ ਹੋਈ ਆ। ਤੇ ਉਹਨੂੰ ਪਿਆਰ ਦੇ ਨਾਲ ਆਪਣੇ ਘਰ ਵਾਲੇ ਨੂੰ ਜੱਫੀ ਪਾਉਣ ਲੱਗਦੀ ਆ, ਕਹਿੰਦਾ ਪਰੇ ਹਟ ਮੈਥੋਂ, ਕੋਈ ਗੱਲ ਨਹੀਂ, ਜਿਹੜੇ ਤੇਰੇ ਕੰਡੇ ਬੀਜੇ ਮੈਂ ਚੁੱਕ ਲੂੰਗਾ ਆਪੇ। ਅਗਲੇ ਦਿਨ ਰਾਮ ਬਲਵੀਰ ਸੰਦੇਹਾ ਉੱਠਦਾ ਗਾ, ਉੱਠ ਕੇ ਚੱਕਵੇਂ ਪੈਰੀ ਆਪਣੇ ਘਰ ਦੇ ਮੇਨ ਗੇਟ ਦੇ ਵੱਲ ਜਾਂਦਾ ਗਾ ਤੇ ਚਰਨਜੀਤ ਵੀ ਉੱਠ ਕੇ ਦੇਖਦੀ ਹੈ ਕਿ ਇਹ ਕਿੱਧਰ ਜਾਂਦਾ ਗਾ। ਉਹ ਵੀ ਮਗਰੀ ਲੰਘ ਲੈਂਦੀ ਹੈਗੀ, ਪਰ ਬਲਵੀਰ ਸਿੱਧਾ ਹਣੀ ਦੇ ਘਰ ਵੱਲ ਨੂੰ ਚਲਾ ਜਾਂਦਾ, ਜਿਹਦੀ ਕਿ ਚਰਨੋਂ ਨਾਲ ਗੱਲਬਾਤ ਹੁੰਦੀ ਹੈਗੀ। ਜਾ ਕੇ ਉਹਨਾਂ ਦਾ ਗੇਟ ਖੜਕਾਉਂਦਾ ਗਾ ਤੇ ਕੁਦਰਤੋਂ ਹੀ ਹਣੀ ਵੀ ਗੇਟ ਖੋਲ੍ਹਦਾ ਗਾ, ਹਣੀ ਦੀ ਬਾਂਹ ਫੜਦਾ ਗਾ, ਬਾਂਹ ਫੜ ਕੇ ਬਾੜੇ ਦੇ ਵਿੱਚ ਲੈ ਆਉਂਦਾ ਗਾ। ਚਰਨਜੀਤ ਦੇਖਦੀ ਹੈ ਕਿ ਅੱਜ ਕੁਛ ਨਾ ਕੁਛ ਮਾੜਾ ਹੋਣ ਵਾਲਾ, ਜਾਂ ਤਾਂ ਮੇਰੇ ਘਰ ਵਾਲਾ ਉਹਨੂੰ ਮਾਰੂਗਾ ਜਾਂ ਉਹ ਮੇਰੇ ਘਰ ਵਾਲੇ ਨੂੰ ਮਾਰੂਗਾ। ਚਰਨਜੀਤ ਮਜਬੂਰ ਹੁੰਦੀ ਹੈ, ਜਾ ਵੀ ਨਹੀਂ ਸਕਦੀ, ਕਹਿੰਦੀ ਖਬਰਾਂ ਮੇਰੀ ਨਾ ਚੱਕ ਕੇ ਕੁਛ ਮਾਰਨ, ਕੀ ਪਤਾ ਕੀ ਹੋ ਜੇ। ਚਰਨਜੀਤ ਭੱਜ ਕੇ ਆਪਣੇ ਕੋਠੇ 'ਤੇ ਚੜ੍ਹ ਜਾਂਦੀ ਹੈ। ਬਲਵੀਰ ਉਹਨੂੰ ਬਾੜੇ ਦੇ ਵਿੱਚ ਲਿਆ ਕੇ ਕਹਿੰਦਾ ਗਾ, ਹਣੀ ਮੈਥੋਂ ਤੇਰਾ ਕੀ ਮਾੜਾ ਹੋ ਗਿਆ ਸੀ ਬਾਈ, ਕੀ ਗਲਤੀ ਹੋ ਗਈ ਮੈਥੋਂ? ਹਣੀ ਕਹਿੰਦਾ ਕੀ ਗੱਲ ਹੋ ਗਈ ਬਾਈ? ਕਹਿੰਦਾ ਯਾਰ ਮਰਜ਼ੀ ਆ ਤੇਰੀ, ਮੇਰੇ ਘਰ ਦੀ ਇੱਜ਼ਤ ਤੂੰ ਆਪਦੇ ਫੋਨ 'ਚ ਲਈ ਫਿਰਦਾ ਗਾ, ਤੂੰ ਰੋਜ਼ ਧਮਕੀਆਂ ਦਿੰਦਾ ਗਾ, ਤੁਹਾਡੀ ਮੈਂ ਇੱਜ਼ਤ ਰੋਲ ਦੂੰਗਾ। ਕਹਿੰਦਾ ਐ ਨਾ ਕਰ ਯਾਰ। ਹਣੀ ਕਹਿੰਦਾ ਨਾ ਨਾ ਬਾਈ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ, ਮੈਂ ਤਾਂ ਸੋਚ ਹੀ ਨਹੀਂ ਸਕਦਾ ਇਹ ਗੱਲ ਜਿਹੜੀ ਤੂੰ ਕਹੀ ਜਾਂਦਾ ਗਾ। ਨਹੀਂ ਨਹੀਂ ਬਾਈ, ਇਹੋ ਜਿਹੀ ਗੱਲ ਨਹੀਂ, ਤੈਨੂੰ ਕੋਈ ਗਲਤਫਹਿਮੀ ਹੋਈ ਹੈਗੀ। ਹਣੀ ਜਿਹੜੀ ਜ਼ਬਾਨ ਆ ਰਾਮ, ਉਹ ਵੀ ਤਤਲਾਉਂਦੀ ਹੈਗੀ। ਉਹਦੀ ਜ਼ਬਾਨ ਦੀ ਤਤਲਾਹਟ ਤੋਂ ਬਲਵੀਰ ਨੂੰ ਯਕੀਨ ਹੋ ਜਾਂਦਾ ਕਿ ਇਹ ਗੱਲ ਸੱਚ ਹੈ। ਬਲਵੀਰ ਦੀਆਂ ਅੱਖਾਂ 'ਚੋਂ ਅੱਥਰੂ ਨਿਕਲ ਆਉਂਦੇ ਨੇ। ਬਲਵੀਰ ਮਜਬੂਰ ਹੋ ਕੇ ਆਪਣੀ ਸਿਰ ਦੀ ਪੱਗ ਉਹਦੇ ਪੈਰਾਂ 'ਚ ਰੱਖਦਾ ਗਾ ਤੇ ਕਹਿੰਦਾ ਗਾ, ਕਹਿੰਦਾ ਬੇਨਤੀ ਵਾਲੀ ਗੱਲ ਆ ਬਾਈ, ਹੱਥ ਬਣਾ ਲੈ, ਕੁਛ ਕਰਾ ਲਾ, ਮੇਰੀ ਘਰ ਦੀ ਇੱਜ਼ਤ ਰੱਖ ਦੇ ਯਾਰ।
ਤਾਂ ਹਣੀ ਦੇ ਵੀ ਜਿਹੜਾ ਹੈਗਾ ਗਾ ਮਨ ਨੂੰ ਠੇਸ ਪਹੁੰਚਦੀ ਹੈਗੀ, ਜਿਹੜਾ ਦਿਲ ਆ ਬਲੂੰਦਰਿਆ ਜਾਂਦਾ ਉਹਨੂੰ ਦੇਖ ਕੇ। ਤੇ ਹਣੀ ਵੀ ਕਹਿੰਦਾ, ਹਾਂ ਬਾਈ, ਮੈਥੋਂ ਗਲਤੀ ਹੋਈ ਹੈ, ਮੈਂ ਮੰਨਦਾ ਗਾ, ਤੂੰ ਸਹੀ ਕਹਿ ਰਿਹਾ ਗਾ, ਆ ਚੱਕ, ਤੇਰੇ ਮੈਂ ਸਾਹਮਣੇ ਵੀਡੀਓ ਡਿਲੀਟ ਕਰ ਦਿੰਦਾ।
ਹੂੰ।
ਹਣੀ ਉਹਦੇ ਸਾਹਮਣੇ ਵੀਡੀਓ ਡਿਲੀਟ ਕਰ ਦਿੰਦਾ ਤੇ ਉਹ ਤੋਂ ਗਲਤੀ ਮੰਨਦਾ, ਪੈਰੀਂ ਹੱਥ ਲਾ ਕੇ ਕਹਿੰਦਾ, ਅੱਜ ਤੋਂ ਬਾਅਦ ਮੈਂ ਇਹੋ ਜਿਹੀ ਗਲਤੀ ਨਹੀਂ ਕਰਦਾ ਬਾਈ, ਮੈਨੂੰ ਮਾਫ ਕਰ ਦੇ। ਬਲਵੀਰ ਇਸ ਮੁੱਦੇ ਤੋਂ ਸੁਰਖਰੂ ਹੋ ਕੇ ਆਪਣੇ ਘਰ ਵੱਲ ਨੂੰ ਆਉਂਦਾ ਗਾ।
ਹੂੰ। ਹੂੰ।
ਆ ਕੇ ਦੇਖਦਾ ਘਰ ਦੇ ਬਰਾਂਡੇ ਦੇ ਵਿੱਚ ਪੱਖੇ ਦੇ ਨਾਲ ਉਹਦੇ ਘਰ ਵਾਲੀ ਲਾਸ਼ ਬਣ ਕੇ ਲਟਕ ਰਹੀ ਹੁੰਦੀ ਹੈ।
ਹੂੰ।
ਬਲਵੀਰ ਭੁੱਬਾਂ ਮਾਰ ਕੇ ਰੋਂਦਾ,
ਹੂੰ।
ਮੈਂ ਤਾਂ ਤੈਨੂੰ ਮਾਫ ਕਰਤਾ ਸੀ, ਇਹ ਕੀ ਕਰ ਲਿਆ ਤੂੰ, ਮੇਰੇ ਬੱਚੇ ਦਾ ਕੀ ਹੋਊਗਾ?
ਹੂੰ। ਹੂੰ।
ਭੁੱਬਾਂ ਮਾਰ ਮਾਰ ਰੋਂਦਾ ਬਲਵੀਰ ਤੇ ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਜਾਂਦੀ ਹੈ ਕਿ ਬਲਵੀਰ ਕਿੰਨਾ ਚੰਗਾ ਸੀ, ਨੰਬਰਦਾਰ ਕਾ ਪਰਿਵਾਰ ਕਿੰਨਾ ਚੰਗਾ ਸੀ, ਬਹੁਤ ਮਾੜੀ ਕੀਤੀ ਰੱਬ ਨੇ।
ਹੂੰ। ਹੂੰ।
ਤੇ ਬਲਵੀਰ ਆਪਣੇ ਮਾਂ-ਪਿਓ ਨੂੰ ਆਪਣੇ ਨਾਲ ਰਹਿਣ ਦੇ ਲਈ ਦੂਜੇ ਘਰ ਤੋਂ ਆਪਣੇ ਘਰ ਲੈ ਆਉਂਦਾ ਗਾ ਤੇ ਚਾਰੇ ਜਾਣੇ ਆਪਣਾ ਜਿਹੜਾ ਜੀਵਨ ਆ ਦੁਬਾਰਾ ਤੋਂ ਸਟਾਰਟ ਕਰਦੇ ਨੇ, ਬੱਚੇ ਦੀ ਪਰਵਰਿਸ਼ ਚੰਗੇ ਤਰੀਕੇ ਨਾਲ ਕਰਦੇ ਨੇ, ਬੱਚੇ ਨੂੰ ਚੰਗੇ ਸਕੂਲ ਦੇ ਵਿੱਚ ਪੜ੍ਹਾਉਂਦੇ ਨੇ।
ਹੂੰ।
ਤੇ ਇੱਕ ਦਿਨ ਬਲਵੀਰ ਦਾ ਪਿਓ ਬਲਵੀਰ ਨੂੰ ਕਹਿੰਦਾ ਕਿ ਪੁੱਤ, ਤੇਰਾ ਦੂਜਾ ਵਿਆਹ ਕਰ ਦਿੰਦੇ ਆ। ਤੇ ਬਲਵੀਰ ਇੰਨੀ ਗੱਲ ਕਹਿ ਕੇ ਚੁੱਪ ਹੋ ਜਾਂਦਾ, ਕਹਿੰਦਾ ਮੇਰਾ ਇਹਨਾਂ ਰਿਸ਼ਤਿਆਂ ਤੋਂ ਯਕੀਨ ਉੱਠ ਗਿਆ ਬਾਪੂ।
ਲਾਡੀ, ਸੱਚੀ ਬੜੀ ਭਾਵੁਕ ਕਰਨ ਵਾਲੀ ਸਟੋਰੀ ਸੀ, ਹੈ ਨਾ? ਮੈਨੂੰ ਲੱਗਦਾ ਵੀ ਰਿਸ਼ਤਿਆਂ ਦੇ ਵਿੱਚ ਰਿਸ਼ਤਿਆਂ ਦੀ ਨਿਉ ਆ ਜਿਹੜੀ ਉਹ ਠੋਸ ਹੋਣੀ ਚਾਹੀਦੀ ਆ, ਤਾਂ ਹੀ ਰਿਸ਼ਤੇ ਖੜ੍ਹ ਪਾਉਂਦੇ ਨੇ, ਨਹੀਂ ਤਾਂ ਮੈਨੂੰ ਲੱਗਦਾ ਵੀ ਰਿਸ਼ਤੇ ਖੜ੍ਹ ਹੀ ਨਾ ਸਕਣ, ਲੰਬਾ ਸਮਾਂ ਚੱਲ ਹੀ ਨਾ ਸਕਣ ਜੇ ਉਹਨਾਂ ਦੀ ਜੜ੍ਹ ਮਜ਼ਬੂਤ ਨਾ ਹੋਵੇ ਤਾਂ।
ਹਾਂ ਬਾਈ, ਰਿਸ਼ਤਿਆਂ ਦੀ ਜੜ੍ਹ ਮਜ਼ਬੂਤ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ, ਫੇਰ ਹੀ ਰਿਸ਼ਤੇ ਟਿਕ ਸਕਦੇ ਨੇ।
ਹੂੰ। ਹੂੰ।
ਠੀਕ ਹੈ, ਜਿਵੇਂ ਇੱਕ ਘਰ ਦੀ ਨਿਉ ਜਿਹੜੀ ਉਹ ਮਜ਼ਬੂਤ ਹੋਊ ਫੇਰ ਹੀ ਘਰ ਲੰਬਾ ਟਾਈਮ ਟਿਕੂਗਾ।
ਹੂੰ।
ਜੇ ਰਿਸ਼ਤੇ ਜਿਹੜੀ ਜੜ੍ਹ ਹੈ ਉਹ ਮਜ਼ਬੂਤ ਹੋਊਗੀ ਤਾਂ ਰਿਸ਼ਤੇ ਜਿਹੜੇ ਹੈਗੇ ਨੇ ਮਰਨ ਤੱਕ ਜਿਹੜੇ ਇੱਕ ਦੂਜੇ ਲਈ ਨਿਭ ਸਕਣਗੇ, ਖੜ੍ਹ ਸਕਣਗੇ, ਹੈ ਨਾ।
ਹੂੰ। ਹੂੰ।
ਦੋਸਤੋ, ਤੁਹਾਨੂੰ ਸਾਡੀਆਂ ਕਹਾਣੀਆਂ ਕਿਵੇਂ ਲੱਗਦੀਆਂ ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਤੁਹਾਡੇ ਲਈ ਕੋਸ਼ਿਸ਼ ਕਰਦੇ ਹਾਂ ਕਿ ਚੰਗੀਆਂ, ਸਾਫ਼ ਸੁਥਰੀਆਂ, ਸਮਾਜ ਨੂੰ ਸੇਧ ਦੇਣ ਵਾਲੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ।